ਸਾਡਾ ਇੱਕ ਬਹੁਤ ਸੀਨੀਅਰ ਅਕਾਲੀ ਲੀਡਰ ਸੀ, ਪਿੰਡ ਦਾ 20 ਸਾਲ ਸਰਪੰਚ ਰਿਹਾ, ਡਾਇਰੈਕਟਰ ਰਿਹਾ ਮਿੱਲਾਂ ਦਾ, ਪੱਪੂ ਢਿਲਵਾਂ ਵਾਲਾ ਸਰਪੰਚ, ਬਹੁਤ ਵਧੀਆ ਇਨਸਾਨ ਸੀ। ਉਹਨੂੰ ਪਿੱਛੇ ਜੇ ਗੈਂਗਸਟਰਾਂ ਕੋਲੋਂ ਮਰਵਾਤਾ ਤੇ ਉਹਨਾਂ ਨੂੰ ਕਿਹਾ ਵੀ ਮਾਰ ਦਿਓ ਪੱਪੂ ਨੂੰ, ਮੈਂ ਸਾਂਭ ਲਵਾਂਗਾ। ਮੌਕੇ ਤੇ ਮਿਨਿਸਟਰ ਸੀ, ਕਦੇ ਮਿਨਿਸਟਰ ਇਦਾਂ ਦੀਆਂ ਗੱਲਾਂ ਕਰਦੇ ਨੇ? ਇਹ ਗੱਲ ਜੱਗੂ ਭਗਵਾਨਪੁਰ ਦੇ ਭਰਾ ਨੇ ਪ੍ਰੈਸ ਕਾਨਫਰੰਸ ਕੀਤੀ। ਉਹ ਆਂਦਾ ਵੀ ਜੇ ਸਾਡੇ ਕੋਲੋਂ ਇਹ ਪੱਪੂ ਢਿਲਵਾਂ ਵਾਲੇ ਸਰਪੰਚ ਨੂੰ, ਅਕਾਲੀ ਲੀਡਰ ਨੂੰ ਮਰਵਾ ਸਕਦਾ ਵਾ, ਤੇ ਸਾਡੀ ਮਾਂ ਨੂੰ ਕਿਸੇ ਹੋਰ ਨੇ ਨਹੀਂ ਮਾਰਿਆ, ਇਹਨੇ ਮਾਰਿਆ।
FIR ਦੇ ਵਿੱਚ ਜਦੋਂ
FIR ਉਹ ਮਿਨਿਸਟਰ ਸੀਗਾ, ਜਦੋਂ ਬੰਦਾ ਮਿਨਿਸਟਰ ਹੋਵੇ ਪਾਵਰ ਹੁੰਦੀ ਏ, ਇਨਕੁਆਇਰੀ ਚੱਲੀ ਸੀ।
ਕਹਿ ਰਿਹਾ ਅੱਜ ਪ੍ਰੈਸ ਕਾਨਫਰੰਸ 'ਚ ਸ਼ਰੇਆਮ ਉਹਨੇ ਵਿਕਰਮ ਮਜੀਠੀਆ ਦਾ ਨਾਮ ਲਿਆ।
ਵਿਕਰਮ ਮਜੀਠੀਆ ਦੂਜੇ ਜ਼ਿਲ੍ਹੇ 'ਚ ਬੈਠਾ, ਵਿਕਰਮ ਮਜੀਠੀਆ ਨਾਲ ਛਿੱਤਰੋ ਛਿੱਤਰੀ ਵਿਧਾਨ ਸਭਾ 'ਚ ਹੁੰਦਾ ਰਿਹਾ ਵਾ, ਤੇ ਮਜੀਠੀਆ ਤੇ ਚਿੱਕੜ ਸੁੱਟੂਗਾ ਹੀ। ਲੇਕਿਨ ਸ਼ੀਸ਼ਾ ਸਾਹਮਣੇ ਕਰ ਦਿੱਤਾ ਆਮ ਪਾਰਟੀ ਦੇ ਮੌਜੂਦਾ MLA ਨੇ, ਫਿਰ ਵੀ ਹਨੇਰਾ ਰੱਖਣ ਤੇ ਫਿਰ ਜੰਗਲ ਦਾ ਰਾਜ ਹੀ ਹੈ, ਹੋਰ ਕੀ ਹੈ।
ਕਿਉਂ ਉਹਦਾ ਸਾਥ ਦਿੱਤਾ? ਤੁਸੀਂ ਹੋਰ ਵੀ ਕਿਸੇ ਦਾ ਸਾਥ ਦੇ ਸਕਦੇ ਜਾਂ ਅਕਾਲੀ ਦਲ ਦਾ ਵੀ ਸਾਥ ਦੇ ਸਕਦੇ ਸੀ।
ਮੈਂ ਹੋਰ ਕਿਉਂ ਜਾ ਕੇ ਪੰਗਾ ਕਿਤੇ ਲੈਂਦਾ? ਜਿਹੜਾ ਮੇਰਾ ਦੁਸ਼ਮਣ ਸੀ ਉਹਨੂੰ ਹੀ ਮਾਰਨ ਵਾਸਤੇ ਮੈਂ ਕਰਨਾ ਹੀ ਨਾ। ਮੈਂ ਰਾਜਨੀਤੀ ਨਾਲ ਮਾਰਿਆ ਉਹਨੂੰ, ਸਿਆਸੀ ਤੌਰ ਤੇ ਮਾਰਿਆ ਉਹਨੂੰ, ਕਮਜ਼ੋਰ ਕੀਤਾ ਵਾ ਕਿ ਸਾਡਾ ਬੰਦਾ ਇਹਨਾਂ ਨੇ ਨਜਾਇਜ਼ ਮਰਵਾਇਆ।
ਚਰਚਾ ਚੱਲ ਰਹੀ ਵੀ 27 ਦੇ ਵਿੱਚ ਬੀਜੇਪੀ ਦਾ ਸਾਥ ਬਹੁਤ ਜ਼ਰੂਰੀ ਹੈ ਅਕਾਲੀ ਦਲ ਨੂੰ। ਕੀ ਤੁਹਾਨੂੰ ਲੱਗਦਾ ਵੀ ਹੋਣਾ ਚਾਹੀਦਾ, ਜਿਵੇਂ ਸੁਨੀਲ ਜਾਖੜ ਵੀ ਆਂਦੇ ਨੇ?
ਮੈਂ ਚਾਹੁੰਦਾ ਬੀਜੇਪੀ ਨਾਲ ਸਾਥ ਹੋਣਾ ਚਾਹੀਦਾ, ਪਰ ਕਿਸੇ ਅਸੂਲ ਕਾਇਦੇ ਤੇ ਬੀਜੇਪੀ ਨਾਲ ਸਮਝੌਤਾ ਹੋਏਗਾ। ਕੋਈ ਮਾੜੀ ਗੱਲ ਨਹੀਂ, ਅਸੀਂ ਯਾਰੀ ਪਾਉਣੀ ਚਾਹੁੰਦੇ ਹਾਂ ਹਿੰਦੁਸਤਾਨ ਦੀ ਕੋਈ ਲੈਵਲ ਵਾਲੀ ਪਾਰਟੀ ਨਾਲ, ਉਹ ਇੱਕੋ ਇੱਕ ਆ ਬੀਜੇਪੀ।
ਸਰਦਾਰ Sucha Singh Langah ਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ, ਜਿਸ ਤੋਂ ਬਾਅਦ ਹੁਣ ਆਪਣੇ ਵਰਕਰਾਂ ਨੂੰ ਮਿਲ ਰਹੇ ਨੇ, ਕਿਉਂਕਿ 7 ਤਰੀਕ ਨੂੰ ਇਹਨਾਂ ਨੇ ਧਰਨੇ ਦਾ ਐਲਾਨ ਕੀਤਾ ਹੋਇਆ ਆ। ਬਹੁਤ ਵੱਡੇ ਪੱਧਰ ਦੇ ਉੱਪਰ ਡੇਰਾ ਬਾਬਾ ਨਾਨਕ ਦੇ ਵਿੱਚ ਇਹ 7 ਤਰੀਕ ਨੂੰ ਧਰਨਾ ਦੇਣ ਜਾ ਰਹੇ ਨੇ। Sucha Singh Langah ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਲੰਗਾਹ ਸਾਹਿਬ, 7 ਤਰੀਕ ਨੂੰ ਜਿਹੜਾ ਧਰਨਾ ਹੈ, ਤੁਸੀਂ ਘਰ ਘਰ ਪਿੰਡ ਪਿੰਡ ਜਾ ਕੇ ਹੋਕਾ ਵੀ ਲਾ ਰਹੇ ਹੋ, ਸੁਨੇਹਾ ਲਾ ਰਹੇ ਹੋ, ਉਹ ਧਰਨਾ ਕਿਹੜੀ ਚੀਜ਼ ਦਾ ਹੈਗਾ ਆ?
ਬਹੁਤ ਦੁਖਦਾਈ ਗੱਲ ਹੈ। ਪੋਲੀਟੀਕਲ ਬੰਦੇ ਜਿਹੜੇ ਨੇ ਉਹ ਲੋਕਾਂ ਦਾ ਦਿਲ ਜਿੱਤ ਕੇ ਵੋਟਾਂ ਲੈ ਕੇ ਵਿਰੋਧੀਆਂ ਨੂੰ ਮਾਤ ਪਾਉਂਦੇ ਨੇ। ਜਿਹੜਾ ਹਾਰ ਜਾਂਦਾ ਉਹ ਇੱਕ ਵਾਰੀ ਸਿਆਸੀ ਤੌਰ ਤੇ ਮਰ ਜਾਂਦਾ। ਸਾਡਾ ਇੱਕ ਬਹੁਤ ਸੀਨੀਅਰ ਅਕਾਲੀ ਲੀਡਰ ਸੀ, ਪਿੰਡ ਦਾ 20 ਸਾਲ ਸਰਪੰਚ ਰਿਹਾ, ਡਾਇਰੈਕਟਰ ਰਿਹਾ ਮਿੱਲਾਂ ਦਾ, ਪੱਪੂ ਢਿਲਵਾਂ ਵਾਲਾ ਸਰਪੰਚ।
ਬਹੁਤ ਵਧੀਆ ਇਨਸਾਨ ਸੀ, ਉਹਨੂੰ ਪਿੱਛੇ ਜਿਹੇ ਗੈਂਗਸਟਰਾਂ ਕੋਲੋਂ ਮਰਵਾਤਾ। ਅਸੀਂ ਉਦੋਂ ਵੀ ਧਰਨਾ ਦਿੱਤਾ ਸੀ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੋਟਲੀ ਆਏ ਤੇ ਮਜੀਠੀਆ ਸਾਹਿਬ ਆਏ ਤੇ ਅਕਾਲੀ ਵਰਕਰਾਂ ਦਾ ਧਰਨਾ ਦਿੱਤਾ ਵੀ ਅੱਜ ਮੈਂ ਸਮਝਦਾ ਕਿ ਉਹ ਬਿੱਲੀ ਥੈਲੀ ਤੋਂ ਬਾਹਰ ਆ ਗਈ ਏ, ਉਹ ਓਹਲਾ ਪਰਦਾ ਨਿਕਲ ਗਿਆ ਵਾ। ਉਹਦੇ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਏ ਤੇ ਉਹਨਾਂ ਨੂੰ ਕਿਹਾ ਵੀ ਮਾਰ ਦਿਓ ਪੱਪੂ ਨੂੰ, ਮੈਂ ਸਾਂਭ ਲਵਾਂਗਾ। ਮੌਕੇ ਤੇ ਮਿਨਿਸਟਰ ਸੀ, ਕਦੇ ਮਿਨਿਸਟਰ ਇਦਾਂ ਦੀਆਂ ਗੱਲਾਂ ਕਰਦੇ ਨੇ? ਇਹ ਗੱਲ ਜੱਗੂ ਭਗਵਾਨਪੁਰ ਦੇ ਭਰਾ ਨੇ ਪ੍ਰੈਸ ਕਾਨਫਰੰਸ ਕੀਤੀ ਆ। ਉਹ ਆਂਦਾ ਵੀ ਜੇ ਸਾਡੇ ਕੋਲੋਂ ਇਹ ਪੱਪੂ ਢਿਲਵਾਂ ਵਾਲੇ ਸਰਪੰਚ ਨੂੰ, ਅਕਾਲੀ ਲੀਡਰ ਨੂੰ ਮਰਵਾ ਸਕਦਾ ਵਾ, ਤੇ ਸਾਡੀ ਮਾਂ ਨੂੰ ਕਿਸੇ ਹੋਰ ਨੇ ਨਹੀਂ ਮਾਰਿਆ, ਇਹਨੇ ਮਾਰਿਆ।
ਅੱਜ ਸੁਖਜਿੰਦਰ ਰੰਧਾਵਾ ਦੇ ਬੇਟੇ ਨੇ ਪ੍ਰੈਸ ਕਾਨਫਰੰਸ ਕੀਤੀ ਆ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਇਹ ਗੱਲ ਆਖੀ ਆ ਵੀ ਜਿਹੜਾ ਪੱਪੂ ਢਿਲਵਾਂ ਦਾ ਬੇਟਾ ਹੈ, ਉਹਨੇ ਖੁਦ ਆਪ FIR ਦੇ ਵਿੱਚ ਲਿਖਾਇਆ ਵੀ ਸਾਡਾ ਤਾਂ ਜ਼ਮੀਨ ਦਾ ਰੌਲਾ ਸੀਗਾ, ਉਹਨਾਂ ਨੇ ਸਾਡੇ ਪਿਓ ਨੂੰ ਮਰਵਾਇਆ ਵਾ, ਇਹਦੇ ਵਿੱਚ ਸੁਖਜਿੰਦਰ ਰੰਧਾਵੇ ਦਾ ਕੋਈ ਹੱਥ ਨਹੀਂਗਾ।
ਸ਼ਰੇਆਮ ਝੂਠ ਮਾਰਦਾ।
FIR ਦੇ ਵਿੱਚ ਜਦੋਂ
FIR, ਉਹ ਮਿਨਿਸਟਰ ਸੀਗਾ। ਜਦੋਂ ਬੰਦਾ ਮਿਨਿਸਟਰ ਹੋਵੇ, ਪਾਵਰ ਹੁੰਦੀ ਏ। ਇਨਕੁਆਰੀ ਚੱਲੀ ਸੀ, ਕੈਬਨਿਟ ਦੇ ਵਿੱਚ ਪਿੱਟਿਆ ਵੀ ਮੇਰੀ ਇਨਕੁਆਰੀ ਮੇਰੀ ਸਰਕਾਰ ਚ ਹੋਣ ਡਈ ਏ ਕਤਲ ਦੀ, ਤੇ ਇਹਨੇ ਚੀਫ ਮਿਨਿਸਟਰ ਨੇ, ਕੈਪਟਨ ਅਮਰਿੰਦਰ ਸਿੰਘ ਨੇ ਬੰਦ ਕਰਵਾਈ। ਇਹਦਾ ਸਬੂਤ ਹੈ, ਜਾਖੜ ਨੇ ਵੀ ਆਪਣੇ ਇੰਟਰਵਿਊ 'ਚ ਕਿਹਾ ਵਾ। ਇਹਦੋਂ ਵੱਡਾ ਸਬੂਤ ਕੀ ਹੋ ਸਕਦਾ?
ਜੱਗੂ ਭਗਵਾਨਪੁਰੀਆ ਦਾ ਬੜਾ ਜ਼ਿਕਰ ਹੋ ਰਿਹਾ। ਉਹ ਕਹਿੰਦੇ ਆ ਵੀ ਸਭ ਤੋਂ ਪਹਿਲਾਂ ਇਸ ਨੂੰ ਸ਼ਹਿ ਦਿੱਤੀ ਆ ਅਕਾਲੀ ਦਲ ਨੇ। ਬਿਕਰਮਜੀਤ ਸਿੰਘ ਮਜੀਠੀਆ ਦੇ ਬਹੁਤ ਕਰੀਬੀ ਰਿਹਾ, ਲੰਗਾਹ ਸਾਹਿਬ ਦੀ ਵੀ ਪੁਸ਼ਤ ਪਨਾਹੀ ਕਰਦਾ ਰਿਹਾ ਕਹਿੰਦੇ।
100% ਝੂਠ। ਮੇਰੇ ਕੋਲ ਤਾਂ ਸਰਕਾਰ ਹੀ ਨਹੀਂ ਆਈ ਜਦੋਂ ਮੈਂ ਉਧਰ ਗਿਆ ਵਾਂ। ਮੈਂ ਤਾਂ ਉਦੋਂ ਹਰ ਗਿਆ ਸੀ। ਸਰਕਾਰ ਤੇ ਮੈਂ ਹੰਢਾਈ ਹੈ ਆਪਣੇ ਧਾਰੀਵਾਲ ਹਲਕੇ 'ਚ, ਤੇ ਮੈਂ ਉਹਦੀ ਪੁਲਿਸ ਪੰਚਾਇਤ ਕਿੱਥੋਂ ਕਰਨੀ ਸੀਗੀ? ਇਹ ਤਾਂ ਜੱਗ ਜ਼ਾਹਰ ਆ, ਕੋਈ ਸਬੂਤ ਹੈ ਕਿ ਕੋਈ ਮਾਈ ਦਾ ਲਾਲ ਦੇ।
ਉਹਦੇ ਵੀਰ ਕਹਿ ਰਿਹਾ ਅੱਜ ਪ੍ਰੈਸ ਕਾਨਫਰੰਸ 'ਚ ਸ਼ਰੇਆਮ ਉਹਨੇ ਬਿਕਰਮ ਮਜੀਠੀਆ ਦਾ ਨਾਮ ਲਿਆ।
ਬਿਕਰਮ ਮਜੀਠੀਆ ਦੂਜੇ ਜ਼ਿਲ੍ਹੇ 'ਚ ਬੈਠਾ। ਬਿਕਰਮ ਮਜੀਠੀਆ ਨਾਲ ਛਿੱਤਰੋ ਛਿੱਤਰੀ ਵਿਧਾਨ ਸਭਾ 'ਚ ਹੁੰਦਾ ਰਿਹਾ ਵਾ, ਤੇ ਮਜੀਠੀਆ ਤੇ ਚਿੱਕੜ ਸੁੱਟੂਗਾ ਹੀ।
ਲੋਕਾਂ ਨੂੰ ਦਿਖਾਉਣਾ ਪੈਂਦਾ ਨਾ ਵੀ ਆਹ ਦੇਖੋ ਭਾਈ, ਵੀ ਆਹ ਚੀਜ਼ ਇਹਨੇ ਕੀਤੀ ਹੈ, ਉਹ ਚੀਜ਼ ਦਿਖਾਉਣੀ ਵੀ ਤਾਂ ਪੈਂਦੀ ਲੋਕਾਂ ਨੂੰ।
ਤੁਸੀਂ ਐਵੇਂ ਵਾਲ ਦਾ ਛਿੱਲ ਦੀ ਵਾਲ ਲਾਹੁੰਦੇ ਹੋ, ਜਦੋਂ ਤੁਹਾਡੇ ਸਾਹਮਣੇ ਕਲੀਅਰ ਸ਼ੀਸ਼ੇ ਵਾਂਗੂ ਕਰ ਦਿੱਤਾ।
ਰੰਧਾਵਾ ਇਹ ਕਹਿੰਦਾ ਵੀ ਮੇਰੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ ਹੁਣ ਜੱਗੂ ਭਗਵਾਨਪੁਰੀਆ।
ਅੱਜ ਉਹਦੇ ਘਰ ਨੂੰ ਅੱਗ ਲੱਗੀ ਹੈ ਤੇ ਅੱਗ ਜਾਪਦੀ ਏ। ਜਦੋਂ ਲੋਕਾਂ ਦੇ ਘਰਾਂ 'ਚ ਲੰਬੂ ਲੱਗਦੇ ਸੀ ਤੇ ਉਹਦਾ ਹਾਸਾ ਨਿਕਲਦਾ ਸੀ, ਉਦੋਂ ਬੜਾ ਹੱਸ ਹੱਸ ਕੇ ਕਹਿੰਦਾ ਸੀਗਾ।
ਅਸੀਂ ਕਹਿੰਦੇ ਆ ਕੋਈ ਵੀ ਬੰਦੇ ਨੂੰ ਬੰਦਾ ਮਰਵਾਉਂਦਾ ਤੇ ਔਰ ਉਹਨੂੰ ਰੱਬ ਸਜ਼ਾ ਦੇਵੇਗਾ, ਇਹਨੂੰ ਰੱਬ ਨੇ ਸਜ਼ਾ ਦੇਣੀ ਹੈ।
ਜਿਸ ਤਰੀਕੇ ਨਾਲ ਇਸ ਹਲਕੇ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਜੱਗੂ ਦੀ ਮਾਂ ਨਾਲ ਕਤਲ ਹੋਇਆ, ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਮਾਵਾਂ ਨੂੰ ਹੱਥ ਪੈਣ ਲੱਗ ਗਿਆ ਤੇ ਉਸ ਤੋਂ ਬਾਅਦ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਵਿਗੜੇ ਪਏ ਨੇ?
ਜੰਗਲ ਦਾ ਰਾਜ ਆ। ਇੱਕ ਜੱਗੂ ਦੀ ਮਾਂ ਨੂੰ ਇਹਨਾਂ ਨੇ ਹੁਣ ਮਰਵਾਇਆ ਵਾ, ਕਈ ਘਰ ਉਜਾੜ ਦਿੱਤੇ। ਮੇਰੇ ਹਲਕੇ ਵਿੱਚ ਅੱਜ ਹੀ ਸਾਡੇ ਇੱਕ ਅਕਾਲੀ ਵਰਕਰ ਦੇ ਰਾਤ ਗੋਲੀਆਂ ਮਾਰ ਗਿਆ, ਕੋਈ ਗੱਲ ਹੀ ਨਹੀਂ ਗੀ। ਗੁਰਦਾਸਪੁਰ ਸ਼ਰੇਆਮ ਦਿਨ ਦੇ 12 ਵਜੇ ਗੋਲੀ ਚਲਾ ਗਏ ਨੇ, ਕੋਈ ਗੱਲ ਹੀ ਨਹੀਂ। ਜੰਗਲ ਦਾ ਰਾਜ ਆ। ਮੈਂ ਕਹਿੰਦਾ ਹੁਣ ਆਮ ਪਾਰਟੀ ਦਾ ਐਮਐਲਏ ਪਿੱਟ ਰਿਹਾ ਵਾ, ਤੇ ਜੇ ਉਹਦੀ ਵੀ ਗੱਲ ਸਰਕਾਰ ਨਹੀਂ ਮੰਨਦੀ ਤੇ ਫਿਰ ਸਰਕਾਰ ਅੰਨੀ ਤੇ ਬੋਲੀ ਹੋ ਗਈ ਹੈ। ਸਾਡੀ ਤੇ ਨਾ ਮੰਨਣ ਵੀ ਅਸੀਂ ਆਪੋਜੀਸ਼ਨ ਚ ਆ, ਲੇਕਿਨ ਸ਼ੀਸ਼ਾ ਸਾਹਮਣੇ ਕਰ ਦਿੱਤਾ ਆਮ ਪਾਰਟੀ ਦੇ ਮੌਜੂਦਾ ਐਮਐਲਏ ਨੇ, ਫਿਰ ਵੀ ਹਨੇਰਾ ਰੱਖਣ ਤੇ ਫਿਰ ਜੰਗਲ ਦਾ ਰਾਜ ਹੀ ਹੈ, ਹੋਰ ਕੀ ਹੈ।
ਜਿਹੜਾ ਮੌਜੂਦਾ ਐਮਐਲਏ ਹੈਗਾ ਆ, ਉਹਦੇ ਉੱਤੇ ਵੀ ਕਈ ਵਾਰੀ ਇਹ ਵੀ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਇਹ ਵੀ ਤੁਹਾਡੇ ਤੇ ਵੀ ਜ਼ਿਕਰ ਹੁੰਦਾ ਰਿਹਾ ਤੁਹਾਡੇ ਨਾਂ ਦਾ ਵੀ Gurdeep Randhawa ਦਾ ਤੁਸੀਂ ਬਹੁਤ ਸਾਥ ਦਿੱਤਾ ਜਿਮਨੀ ਚੋਣਾਂ ਦੇ ਵਿੱਚ, ਕੀ ਇਹ ਸੱਚ ਹੈ?
ਮੈਂ ਠੋਕ ਕੇ ਸਾਥ ਦਿੱਤਾ, ਠੋਕ ਕੇ। ਮੈਂ ਉਹਦੀ ਮਦਦ ਨਹੀਂ ਕੀਤੀ, ਮੈਂ ਸੁੱਖੀ ਰੰਧਾਵੇ ਨੂੰ ਹਰਾਇਆ ਵਾ, ਮੈਂ ਉਹਦੀ ਮਦਦ ਨਹੀਂ ਕੀਤੀ। ਮੇਰੇ ਲਈ ਆਮ ਪਾਰਟੀ ਵੀ ਉਦਾਂ ਦੀ ਹੈ, ਕਾਂਗਰਸ ਵੀ ਉਦਾਂ ਦੀ ਹੈ, ਲੇਕਿਨ ਸੁੱਖੀ ਰੰਧਾਵੇ ਨੇ ਜਾਤੀ ਹਮਲੇ ਮੇਰੇ ਤੇ ਕੀਤੇ ਨੇ, ਇਸ ਕਰਕੇ ਦੁਸ਼ਮਣ ਨੰਬਰ 1 ਮੇਰਾ ਸੁੱਖੀ ਰੰਧਾਵਾ ਵਾ।
ਤੁਸੀਂ ਕਿਉਂ ਉਹਦਾ ਸਾਥ ਦਿੱਤਾ? ਤੁਸੀਂ ਹੋਰ ਵੀ ਕਿਸੇ ਦਾ ਸਾਥ ਦੇ ਸਕਦੇ ਜਾਂ ਅਕਾਲੀ ਦਲ ਦਾ ਵੀ ਸਾਥ ਦੇ ਸਕਦੇ ਸੀ?
ਮੈਂ ਹੋਰ ਕਿਉਂ ਜਾ ਕੇ ਪੰਗਾ ਕਿਤੇ ਲੈਂਦਾ? ਜਿਹੜਾ ਮੇਰਾ ਦੁਸ਼ਮਣ ਸੀ ਉਹਨੂੰ ਹੀ ਮਾਰਨ ਵਾਸਤੇ ਮੈਂ ਕਰਨਾ ਸੀ ਨਾ। ਮੈਂ ਰਾਜਨੀਤੀ ਨਾਲ ਮਾਰਿਆ ਉਹਨੂੰ, ਸਿਆਸੀ ਤੌਰ ਤੇ ਮਾਰਿਆ ਉਹਨੂੰ, ਕਮਜ਼ੋਰ ਕੀਤਾ ਵਾ। ਮੈਂ ਕਦੇ ਹਥਿਆਰ ਚੁੱਕ ਕੇ ਨਹੀਂ ਉਹਨੂੰ ਮਾਰਿਆ, ਨਾ ਮੈਂ ਮਾਰਨ ਦੇ ਹੱਕ 'ਚ ਆਂ। ਮਾਰੀਏ ਮੈਦਾਨੇ ਜੰਗ ਵੋਟਾਂ 'ਚ, 27 ਦੀਆਂ ਆਉਣੀਆਂ ਨਾ, ਜਲੂਸ ਕੱਢ ਦਿਆਂਗਾ ਇਹਨਾਂ ਲੋਕਾਂ ਦਾ ਵੋਟਾਂ ਲੈ ਕੇ, ਲੋਕਾਂ ਦਾ ਦਿਲ ਜਿੱਤ ਕੇ, ਲੋਕ ਮੇਰੇ ਨਾਲ ਖਲੋਣਗੇ।
ਤੁਸੀਂ ਉਦੋਂ ਇਹ ਸੋਚਿਆ ਹੋਊਗਾ ਵੀ ਗੁਰਦੀਪ ਨਵਾਂ ਐਮਐਲਏ ਆ, ਨਵਾਂ ਬੰਦਾ, ਇਹਨੂੰ ਤਾਂ ਜਦੋਂ ਮਰਜ਼ੀ ਢਾਹ ਲਵਾਂਗੇ, ਕਿ ਸੁੱਖੀ ਰੰਧਾਵੇ ਨੂੰ ਢਾਉਣਾ ਜ਼ਰੂਰੀ ਹੈ?
ਇਹ ਢੱਠਣੇ ਢਠਾਉਣੇ ਜਿਹੜੇ ਨੇ ਆਪਣੀਆਂ ਕਰਤੂਤਾਂ ਨਾਲ। ਜੇ ਚੰਗੇ ਲੋਕੀ ਕੰਮ ਚੰਗੇ ਕਰਨਗੇ, ਲੋਕਾਂ ਦੀ ਗੱਲ ਸੁਣਨਗੇ, ਲੋਕਾਂ ਨੂੰ ਪਿਆਰ ਕਰਨਗੇ, ਫੇਰ ਤੇ ਢਾਉਣਾ ਔਖਾ ਹੀ ਹੁੰਦਾ ਨਾ। ਤੇ ਜੇ ਲੋਕਾਂ ਨੂੰ ਆਪਾਂ ਵੱਢਣ ਪਈਏ, ਲੋਕਾਂ ਕੋਲੋਂ ਡਰਨਾ ਪੈਂਦਾ ਜਿਨ੍ਹਾਂ ਨੇ ਵੋਟਾਂ ਦਿੱਤੀਆਂ ਨੇ, ਲੋਕਾਂ ਦਾ ਸਤਿਕਾਰ ਕਰਨਾ ਪੈਂਦਾ ਵਾ, ਲੋਕਾਂ ਅੱਗੇ ਹੱਥ ਜੋੜਨੇ ਪੈਂਦੇ ਨੇ, ਤਾਂ ਲੋਕ ਨਾਲ ਰਹਿੰਦੇ ਨੇ। ਕਦੇ ਡਰਾਇਆ ਤੇ ਧਮਕਾਇਆ ਤੇ ਦਬਕੇ ਮਾਰਿਆ ਲੋਕ ਨਾਲ ਨਹੀਂ ਰਹਿੰਦੇ, ਭਾਵੇਂ ਕੋਈ ਵੀ ਰਾਜਨੀਤਿਕ ਬੰਦਾ ਹੋਵੇ।
ਜਦੋਂ ਦਾ ਤੁਹਾਨੂੰ ਪ੍ਰਧਾਨ ਬਣਾਇਆ, Sucha Singh Langah ਦਾ ਪਿਛਲਾ ਰੂਪ ਜਿਹੜਾ ਵਾ ਉਹ ਸਾਰਿਆਂ ਨੂੰ ਦਿਖ ਰਿਹਾ ਵੀ Sucha Singh Langah ਆਪਣੇ ਰੂਪ ਦੇ ਵਿੱਚ ਆ ਗਏ ਜਾਂ ਆਪਣੇ ਤਰੀਕੇ ਨਾਲ ਜਿਹੜੀ ਰਾਜਨੀਤੀ ਕਰਦੇ ਉਹਦੇ ਵਿੱਚ ਆ ਗਏ ਨੇ। ਹੁਣ 7 ਤਰੀਕ ਦਾ ਜਿਹੜਾ ਧਰਨਾ ਦੇਣਾ ਆ, ਇਹ ਸਮਝ ਲਈਏ ਵੀ 27 ਦਾ ਆਗਾਜ਼ ਤੁਸੀਂ ਕਰਨ ਜਾ ਰਹੇ ਹੋ?
ਮੈਂ ਤੇ ਬੁੱਢਾ ਹੋ ਗਿਆ ਵਾਂ, ਅਕਾਲੀ ਦਲ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਮੇਰਾ ਫਰਜ਼ ਬਣਦਾ, ਧਰਮ ਕਰਦਾ, ਜਿਸ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਮਰਨ ਤੱਕ ਉਸ ਪਾਰਟੀ ਦੀ ਵਫਾਦਾਰੀ ਨਾਲ ਸੇਵਾ ਕਰਾਂ। ਮੈਂ ਨੌਜਵਾਨਾਂ ਨੂੰ ਅਪੀਲ ਕਰਨਾ ਗੁਰਦਾਸਪੁਰ ਦੇ ਜ਼ਿਲ੍ਹੇ ਨੂੰ ਵੀ 7 ਦੇ ਧਰਨੇ ਵਿੱਚ ਇਸ ਕਰਕੇ ਆਉਣਾ ਵਾ, ਅਕਾਲੀ ਦਲ ਦੀ ਪੱਗ ਉੱਚੀ ਕਰਨੀ ਹੈ, ਆਪਣੇ ਭਰਾ ਦਾ ਜਿਹੜਾ ਵਾ ਅਸੀਂ ਹਾਅ ਦਾ ਨਾਅਰਾ ਮਾਰਨਾ ਕਿ ਸਾਡਾ ਬੰਦਾ ਇਹਨਾਂ ਨੇ ਨਜਾਇਜ਼ ਮਰਵਾਇਆ ਸੀ।
ਅਕਾਲੀ ਦਲ ਦੇ ਤਾਂ ਬਹੁਤ ਵੱਡੇ ਲੀਡਰ ਨੇ ਜਿਹੜੇ ਛੱਡ ਕੇ ਚਲੇ ਗਏ ਨੇ ਇਸ ਦੌਰ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ। ਤੁਹਾਡੇ ਤੇ ਕਈ ਮੌਜੂਦਾ ਐਮਐਲਏ ਵੀ ਉਧਰ ਨੂੰ ਚਲੇ ਗਏ ਨੇ। ਤੁਹਾਨੂੰ ਲੱਗਦਾ ਵੀ 27 ਦੀ ਲੜਾਈ ਜਿਹੜੀ ਆ ਉਹ ਅਕਾਲੀ ਦਲ ਦੇ ਲਈ ਸੌਖੀ ਹੋਊਗੀ?
ਮੁੜ ਕੁੜ ਖੋਤੀ ਬੋਹੜ ਥੱਲੇ ਹੀ ਆਉਣੀ ਹੈ, ਸਾਰਿਆਂ ਨੇ ਇੱਥੇ ਆਉਣਾ। ਜਿਹੜੇ ਪਿੱਛੇ ਰਹਿ ਗਏ ਡਿੱਗ ਡੁੱਗ ਕੇ ਮਰ ਜਾਣਗੇ, ਜਿਹੜੇ ਅਗੇਤਰੇ ਆ ਗਏ ਆਪਣੀਆਂ ਥਾਵਾਂ ਲੈ ਲੈਣਗੇ।
ਇੱਕ ਤਾਂ ਇਹ ਵੀ ਚਰਚਾ ਚੱਲ ਰਹੀ ਵੀ 27 ਦੇ ਵਿੱਚ ਬੀਜੇਪੀ ਦਾ ਸਾਥ ਬਹੁਤ ਜ਼ਰੂਰੀ ਹੈ ਅਕਾਲੀ ਦਲ ਨੂੰ। ਕੀ ਤੁਹਾਨੂੰ ਲੱਗਦਾ ਵੀ ਹੋਣਾ ਚਾਹੀਦਾ, ਜਿਵੇਂ ਸੁਨੀਲ ਜਾਖੜ ਵੀ ਆਂਹਦੇ ਨੇ?
ਮੈਂ ਚਾਹੁੰਦਾ ਬੀਜੇਪੀ ਨਾਲ ਸਾਥ ਹੋਣਾ ਚਾਹੀਦਾ, ਪਰ ਕਿਸੇ ਅਸੂਲ ਕਾਇਦੇ ਤੇ ਬੀਜੇਪੀ ਨਾਲ ਸਮਝੌਤਾ ਹੋਏਗਾ। ਸਾਡੇ ਬੰਦੇ 35-35 ਸਾਲ ਤੋਂ ਜੇਲ੍ਹ ਵਿੱਚ ਗਲ ਰਹੇ ਨੇ, 70-70 ਸਾਲ ਦੀ ਉਮਰ ਹੋ ਗਈ ਏ, ਉਹਨਾਂ ਆਣ ਕੇ ਕੋਈ ਫਨਾਹ ਨਹੀਂ ਕਰ ਦੇਣਾ, ਮਸਾਂ ਘਰ 'ਚ ਪਹੁੰਚਣ ਜੋਗੇ ਨੇ। ਜੇ ਉਹਨਾਂ ਨੂੰ 10, 15, 20 ਨੂੰ ਛੱਡ ਦੇਣ, ਅਸੀਂ ਲੋਕਾਂ ਨੂੰ ਕਹਿਣ ਜੋਗੇ ਹੋਈਏ ਵੀ ਅਸੀਂ ਬੀਜੇਪੀ ਕੋ ਆ ਕਰਵਾ ਲਿਆ ਭਈ, ਇਸ ਕਰਕੇ ਇਹਨਾਂ ਦਾ ਸਾਥ ਦੇਣਾ, ਇਹਨਾਂ ਨਾਲ ਸਮਝੌਤਾ ਕਰਨਾ। ਜਾਂ ਉਹ ਪੰਜਾਬ ਦੇ ਕਿਸਾਨਾਂ ਦੇ ਜਿਹੜੇ ਮਸਲੇ ਨੇ ਉਹ ਸਾਡੇ ਕਹਿਣ ਤੇ ਹੱਲ ਕਰ ਦੇਣ, ਤਾਂ ਅਸੀਂ ਤਾਂ ਵੀ ਲੋਕਾਂ ਨੂੰ ਕਹੀਏ ਵੀ ਆਓ ਵੋਟਾਂ ਪਾਈਏ ਰਲ ਕੇ, ਇਹਨਾਂ ਨੇ ਕਿਸਾਨੀ ਮਸਲੇ ਹੱਲ ਕਰ ਦਿੱਤੇ ਆ। ਤੇ ਜੇ ਦੂਆਂ ਚੋਂ ਸਾਡੀ ਕੋਈ ਗੱਲ ਵੀ ਨਹੀਂ ਸੁਣਦੇ ਤੇ ਅਸੀਂ ਕਿਹੜੇ ਮੂੰਹ ਨਾਲ ਸਮਝੌਤਾ ਕਰਾਂਗੇ? ਸਾਡੇ ਲਈ ਮੁਸ਼ਕਲ ਬਣ ਜੂ ਕਿ ਨਹੀਂ? ਸਾਡਾ ਟੱਬਰ ਸਾਨੂੰ ਡਾਂਗਾਂ ਮਾਰੂ ਕਿ ਨਹੀਂ? ਇਸ ਕਰਕੇ ਟੱਬਰ ਨੂੰ ਮਨਾਉਣਾ ਸਾਡੇ ਲਈ ਬੜੀ ਜ਼ਰੂਰੀ ਗੱਲ ਹੈ ਤੇ ਅਸੂਲ ਸਿਧਾਂਤ ਤੇ ਜਿਹੜੇ ਸਮਝੌਤੇ ਹੋਣਗੇ।
ਨਿੱਜੀ ਤੌਰ ਦੇ ਉੱਪਰ ਜਿਵੇਂ ਤੁਸੀਂ ਕੀ ਸਮਝਦੇ ਹੋ, ਜਿਵੇਂ ਸੁਨੀਲ ਜਾਖੜ ਹੋਣਾਂ ਨੇ ਸ਼ਰੇਆਮ ਕਹਿਤਾ ਵੀ ਅਕਾਲੀ ਦਲ ਨਾਲ ਸਮਝੌਤਾ ਹੋਣਾ ਚਾਹੀਦਾ। ਠੀਕ ਹੈ ਵੀ ਜਿਹੜੇ ਸਮਝੌਤੇ ਨੇ ਉਹ ਬਾਅਦ ਦੀਆਂ ਗੱਲਾਂ ਨੇ, ਹੋ ਜਾਣ, ਜਦੋਂ ਟੇਬਲ ਤੇ ਬੈਠੋਗੇ ਉਦੋਂ ਗੱਲਾਂ ਬਾਤਾਂ ਹੋ ਜਾਣਗੀਆਂ। ਨਿੱਜੀ ਤੌਰ ਦੇ ਉੱਪਰ ਤੁਸੀਂ ਸਮਝਦੇ ਹੋ ਵੀ ਇਸ ਹਲਕੇ ਨੂੰ ਜਾਂ ਇਸ ਏਰੀਏ ਨੂੰ ਜਾਂ ਪੰਜਾਬ ਨੂੰ ਬੀਜੇਪੀ ਦਾ ਸਾਥ ਅਕਾਲੀ ਦਲ ਨੂੰ ਜ਼ਰੂਰੀ ਹੈ?
ਇਹ ਜੋ ਮੈਂ ਕਹਿ ਰਿਹਾ ਮੇਰੇ ਨਿੱਜੀ ਵਿਚਾਰ ਨੇ, ਪਾਰਟੀ ਦੇ ਵਿਚਾਰ ਨਹੀਂਗੇ। ਪਾਰਟੀ ਨੇ ਇਸੇ ਹੀ ਸੋਚ ਨਾਲ ਪਹਿਰਾ ਦੇਣਾ ਵਾ ਜੋ ਮੈਂ ਕਹਿ ਰਿਹਾ, ਲੇਕਿਨ ਇਹ ਮੈਂ ਨਿੱਜੀ ਤੌਰ ਤੇ ਕਹਿੰਦਾ ਵਾਂ, ਕੋਈ ਮਾੜੀ ਗੱਲ ਨਹੀਂ। ਅਸੀਂ ਯਾਰੀ ਪਾਉਣੀ ਚਾਹੁੰਦੇ ਹਾਂ ਹਿੰਦੁਸਤਾਨ ਦੀ ਕੋਈ ਲੈਵਲ ਵਾਲੀ ਪਾਰਟੀ ਨਾਲ, ਉਹ ਇੱਕੋ ਇੱਕ ਆ ਬੀਜੇਪੀ। ਇੱਕੋ ਇੱਕ ਹਿੰਦੁਸਤਾਨ 'ਚ ਪਾਰਟੀ ਹੈ ਜਿਹਦਾ ਸੈਂਟਰ ਤੇ ਰਾਜ ਹੈ, ਉਹ ਆ ਭਾਰਤੀ ਜਨਤਾ ਪਾਰਟੀ। ਇਸ ਕਰਕੇ ਸਾਂਝ ਪਾਈ ਸੀ। ਅਸੀਂ ਬਹੁਜਨ ਸਮਾਜ ਪਾਰਟੀ ਨਾਲ ਰਲ ਕੇ ਇਲੈਕਸ਼ਨ ਲੜੀ ਤੇ ਬੀਜੇਪੀ ਨੇ ਵੱਖਰੀ ਲੜੀ। ਅਸੀਂ ਵੱਡੀ ਮੈਜੋਰਟੀ 'ਚ ਜਿੱਤ ਕੇ ਸਰਕਾਰ ਬਣਾਈ। ਜਿਹੜੀਆਂ ਪਾਰਲੀਮੈਂਟ ਦੀਆਂ ਸੀਟਾਂ ਸੀ, ਇਹ ਸੈਂਟਰ 'ਚ ਬੀਜੇਪੀ ਦੀਆਂ ਘਟ ਗਈਆਂ ਪ੍ਰਧਾਨ ਮੰਤਰੀ ਬਣਨ ਲਈ ਤੇ ਕਾਂਗਰਸ ਦੀਆਂ ਵੱਧ ਗਈਆਂ। ਬਹੁਜਨ ਸਮਾਜ ਪਾਰਟੀ ਦੀਆਂ ਤਿੰਨ ਜਿੱਤੀਆਂ ਪੰਜਾਬ ਵਿੱਚੋਂ, ਤਿੰਨੇ ਜਾ ਕੇ ਤੇ ਰਲ ਗਈਆਂ ਕਾਂਗਰਸ ਨਾਲ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ, ਉਸੇ ਵੇਲੇ ਐਲਾਨ ਕਰ ਦਿੱਤਾ, ਅਸੀਂ ਬਿਨਾਂ ਸ਼ਰਤ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਕਰਨੇ ਆ, ਕੋਈ ਸਾਡੀ ਮੰਗ ਨਹੀਂ ਕਿ ਸਾਨੂੰ ਵਜ਼ੀਰ ਬਣਾਓ ਜਾਂ ਸਾਡੀਆਂ ਆਹ ਸ਼ਰਤਾਂ ਨੇ, ਕਿਉਂਕਿ ਕਾਂਗਰਸ ਨੰਬਰ ਦੁਸ਼ਮਣ 1 ਆ ਸਾਡੀ। ਨਾਲ ਫਰੂਕ ਅਬਦੁੱਲੇ ਦੀਆਂ ਵੋਟਾਂ ਲੈ ਕੇ ਦਿੱਤੀਆਂ, ਨਾਲ ਓਮ ਪ੍ਰਕਾਸ਼ ਚੌਟਾਲੇ ਦੀਆਂ ਵੋਟਾਂ ਲੈ ਕੇ ਦਿੱਤੀਆਂ ਤੇ ਇਸੇ ਤਰ੍ਹਾਂ ਸਾਊਥ ਵਿੱਚੋਂ 4 ਵੋਟਾਂ ਲੈ ਕੇ ਦਿੱਤੀਆਂ। 14 ਵੋਟਾਂ ਲੈ ਕੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਅਟਲ ਬਿਹਾਰੀ ਵਾਜਪਾਈ ਨੂੰ। ਅਸੀਂ ਸਾਂਝ ਪਾਉਣ ਲਈ ਬਣਾਇਆ ਸੀਗਾ, ਉਹਨਾਂ ਨੇ ਸਾਂਝ ਨਿਭਾਈ ਵੀ ਏ, ਪਰ ਹੁਣ ਆਣ ਕੇ ਕੰਮ ਖਰਾਬ ਕਰ ਲਿਆ। ਹੁਣ ਵੀ ਅਸੀਂ ਕਹਿੰਦੇ ਆ, ਅਸੀਂ ਬਣਾਉਣਾ ਚਾਹੁੰਦੇ ਆ ਕਿ ਸਾਡੀ ਧਿਰ ਹਿੰਦੁਸਤਾਨ ਲੈਵਲ ਤੇ ਕੋਈ ਹੋਵੇ, ਪਰ ਸਾਡੇ ਨਾਲ ਇਹਨਾਂ ਵੀ ਬੜਾ ਕੁਝ ਕੀਤਾ ਵਾ। ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਚਾਹੁੰਦੇ ਆ ਵੀ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਵਾ ਅੰਮ੍ਰਿਤਸਰ ਨਾਲ ਹੋਵੇ। ਸਾਡੇ ਕੋਲ ਹਰਿਆਣਾ ਤੋੜ ਦਿੱਤਾ, ਉੱਥੇ ਵੱਖਰੀ ਕਮੇਟੀ ਇਹਨਾਂ ਸਿਰੇ ਚਾੜ੍ਹ ਦਿੱਤੀ। ਸਾਡੇ ਕੋਲ ਦਿੱਲੀ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕੋਲੋਂ ਖੋਹ ਲਈ, ਸਾਡੇ ਕੋਲੋਂ ਹਜੂਰ ਸਾਹਿਬ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਸਾਡੇ ਕੋਲੋਂ ਪਟਨਾ ਸਾਹਿਬ ਵਾਲੀ ਸ਼੍ਰੋਮਣੀ ਕਮੇਟੀ ਖੋਹ ਲਈ, ਆਪਣੇ ਬੰਦੇ ਬਿਠਾ ਲਏ ਤੇ ਜੋ ਉੱਥੇ ਹੁੰਦਾ ਵਾ ਸਾਨੂੰ ਤੇ ਇਹਨਾਂ ਪਾੜ ਪਾੜ ਕੇ ਲੀਰੋ ਲੀਰ ਕਰ ਦਿੱਤਾ। ਪਰ ਫਿਰ ਵੀ ਅਸੀਂ ਕਾਂਗਰਸ ਨਾਲੋਂ ਬੈਟਰ ਬੀਜੇਪੀ ਨੂੰ ਸਮਝਦੇ ਹਾਂ।
ਤੁਹਾਡੇ ਆਉਣ ਤੋਂ ਪਹਿਲਾਂ ਮੈਂ ਗੱਲਬਾਤ ਕਰਦਾ ਸੀ ਤੁਹਾਡੇ ਦੋਸਤਾਂ ਮਿੱਤਰਾਂ ਨਾਲ, ਕਹਿੰਦੇ ਵੀ ਜਿਹੜਾ 8 ਸਾਲ ਲੰਗਾਹ ਸਾਹਿਬ ਸਿਆਸਤ ਤੋਂ ਥੋੜ੍ਹਾ ਜਿਹਾ ਪਰੇ ਰਹੇ ਨੇ, ਨਿੱਜੀ ਤੌਰ ਤੇ ਤਾਂ ਤੁਹਾਨੂੰ ਨੁਕਸਾਨ ਹੋਇਆ, ਪਰ ਹਲਕੇ ਵਾਈਜ਼ ਵੀ ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀ ਇੱਕ ਇੱਟ ਨਹੀਂ ਇਹਨਾਂ 8 ਸਾਲਾਂ ਦੇ ਵਿੱਚ ਲਾ ਸਕੀ ਕੋਈ ਵੀ ਸਰਕਾਰ, ਚਾਹੇ ਕਾਂਗਰਸ ਦੀ ਸੀਗੀ ਜਾਂ ਆਮ ਆਦਮੀ ਪਾਰਟੀ ਦੀ।
ਮੈਨੂੰ ਲਗਭਗ 15 ਸਾਲ ਹੋ ਗਏ ਨੇ ਇੱਥੋਂ ਗਏ ਨੂੰ। 15 ਸਾਲਾਂ 'ਚ ਮੇਰੀਆਂ ਬਣਾਈਆਂ ਸੜਕਾਂ ਤੇ ਕਿਤੇ ਲੁੱਕ ਦਾ ਡਰਮ ਨਹੀਂ ਪਾ ਸਕੇ ਕਾਂਗਰਸ ਵਾਲੇ ਵੀ ਤੇ ਇਹ ਵੀ। ਮੇਰੇ ਹਲਕੇ ਵਿੱਚ ਕਲਾਨੌਰ ਦੀ ਪੰਚਾਇਤ ਆ ਜਿਹਦਾ 5 ਕਰੋੜ ਦੀ ਆਮਦਨ ਆ ਉਹਨਾਂ ਨੂੰ ਸਾਲ ਦੀ, ਸ਼ਾਇਦ ਇਹਦੋਂ ਵੱਧ ਵੀ ਹੋਏਗੀ। 10 ਸਾਲ ਤੋਂ ਪੰਚਾਇਤ ਹੀ ਕੋਈ ਨਹੀਂ ਬਣੀ ਤੇ ਜੀਟੀ ਰੋਡ ਦੇ ਉੱਤੇ ਗੋਡੇ ਗੋਡੇ ਪਾਣੀ ਹੈ, ਉੱਥੇ ਪਾਣੀ ਸਾਰਾ ਸੜਕ ਤੇ ਆ, 2-2 ਫੁੱਟ ਡੂੰਘੇ ਟੋਏ ਪੈ ਗਏ ਨੇ। ਨਾ PWD ਨੂੰ ਪੀੜ ਹੋਈ ਹੈ ਕਿ ਸੜਕ ਟੁੱਟ ਗਈ ਹੈ, ਤੇ ਨਾ ਪਿੰਡ ਵਾਲੇ ਲੋਕ ਰੋਂਦੇ ਨੇ ਕੋਈ ਪੈਸੇ ਪੰਚਾਇਤ ਵਿੱਚੋਂ ਲਾਏ ਨੇ। ਉਹ ਤੇ ਸ਼ਗਨ ਛਕਾਉਣ ਵਾਲੇ ਪਾਸੇ ਹੀ ਤੁਰ ਪਿਆ ਕੰਮ।
ਕੋਈ ਪੈਸੇ ਨਹੀਂ ਲਾ ਰਹੇ। ਨਾ ਜ਼ਿਲ੍ਹੇ ਦਾ ਐਡਮਿਨਿਸਟ੍ਰੇਸ਼ਨ ਡੀਸੀ ਨੂੰ ਪਤਾ ਲੱਗਾ, ਨਾ ਪੀਡਬਲਯੂਡੀ ਨੂੰ ਪਤਾ ਲੱਗਾ, ਨਾ ਐਸਡੀਐਮ ਨੂੰ ਪਤਾ ਲੱਗਾ, ਉੱਥੇ ਐਸਡੀਐਮ ਰਹਿੰਦਾ, ਨਾ ਉੱਥੋਂ ਦੇ ਤਹਿਸੀਲਦਾਰ ਨੂੰ ਪਤਾ ਲੱਗਾ, ਨਾ ਉੱਥੋਂ ਦੇ ਬੀਡੀਓ ਨੂੰ ਪਤਾ ਲੱਗਾ ਵਾ। ਔਰ 5 ਕਰੋੜ ਵਾਲੀ ਪੰਚਾਇਤ ਪਿੰਡ ਨੂੰ ਸੋਨਾ ਬਣਾ ਸਕਦੀ ਹੈ, ਲੇਕਿਨ ਨਰਕ ਕਲਾਨੌਰ ਨੂੰ ਬਣਾਇਆ ਹੋਇਆ ਹੈ।
ਤੇ ਹੁਣ ਇਹ ਮੰਨ ਲਈਏ ਵੀ 27 ਦੇ ਵਿੱਚ ਜਦੋਂ ਤੁਸੀਂ ਆ ਰਹੇ ਹੋ ਤੇ ਫਿਰ ਜਿਹੜੀ ਘਾਟਾ ਇਹਨਾਂ ਨੂੰ ਪਿਆ ਵਾ, ਉਹ ਘਾਟਾ ਪੂਰਾ ਕਰ ਦਿਓਗੇ?
ਇਹ ਤੇ ਇਹਨਾਂ ਨੂੰ ਵੀ ਪਤਾ ਵੀ ਮੈਂ ਕਰਨ ਜੋਗਾ ਹੈਗਾ ਕਿ ਨਹੀਂ, ਵੀ ਮੈਂ ਗੱਲ ਕਰਕੇ ਕਿਤੇ ਪਿਛਾਂਹ ਪੈਰ ਥੋੜਾ ਪੁੱਟਣਾ ਵਾ। ਮੇਰੀ ਤਾਂ ਬਾਂਹ ਮਰੋੜ ਲੈਂਦੇ ਨੇ, ਅੱਜ ਵਾਲੇ ਐਮਐਲਏਆਂ ਦੀਆਂ ਬਾਹਾਂ ਮਰੋੜ ਕੇ ਦੱਸਣਾ। ਮੇਰੀ ਤਾਂ ਬਾਂਹ ਮਰੋੜ ਕੇ ਕਹਿੰਦੇ ਆ ਹੁਣੇ ਹੀ ਕਰਵਾਉਣਾ ਮੈਂ, ਤੇ ਮੈਂ ਉਦਾਂ ਹੀ ਕਰਦਾ ਰਿਹਾ ਮੈਂ, ਤਾਂ ਹੀ ਮੇਰੇ ਨਾਲ ਨੇ ਲੋਕ।
ਇਹ ਗੱਲ ਤਾਂ ਤੁਹਾਡੇ ਲਈ ਵੈਸੇ ਹੀ ਚਰਚਿਤ ਬਹੁਤ ਆ ਵੀ ਤੁਸੀਂ ਪਾਵਰ 'ਚ ਹੋ ਚਾਹੇ ਨਾ ਹੋਵੋ, ਪਰ ਤੁਹਾਡਾ ਆਖਾ ਨਹੀਂ ਕੋਈ ਵੀ ਅਫਸਰ ਮੋੜਦਾ। ਇਹੋ ਜਿਹੀ ਕਿਹੜੀ ਗਿੱਦੜ ਸਿੰਘੀ ਤੁਹਾਡੇ ਕੋਲ?
ਗਿੱਦੜ ਸਿੰਘੀ ਕੋਈ ਵੀ ਨਹੀਂ ਗੀ, ਪਿਆਰ ਹੀ ਹੈ ਲੋਕਾਂ ਦਾ, ਮੁਹੱਬਤ ਹੀ ਹੈ। ਮੈਂ ਕਿਸੇ ਨੂੰ ਹਾਂ ਕਰ ਲਵਾਂ, ਦੂਜਾ ਬੰਦਾ ਮੇਰੇ ਕੋਲ ਜਿੰਨਾ ਮਰਜ਼ੀ ਵੱਡਾ ਆ ਜੇ, ਫਿਰ ਮੈਂ ਉਹਨੂੰ ਨਹੀਂ ਹਾਂ ਕਰਦਾ ਵੀ ਮੈਂ ਪਹਿਲਾਂ ਜ਼ਬਾਨ ਕਰ ਚੁੱਕਾ ਵਾਂ। ਐਸ ਜ਼ਬਾਨ ਦਾ ਖੱਟਿਆ ਮੈਂ ਖਾਨਾ ਵਾਂ, ਤੇ ਇਸੇ ਜ਼ਬਾਨ ਕਰਕੇ ਇਹਨਾਂ ਲੋਕਾਂ ਦੀਆਂ ਅਰਦਾਸਾਂ ਨੇ, ਦੁਆਵਾਂ ਨੇ, ਸਾਰਿਆਂ ਧਰਮਾਂ ਦਿਆਂ ਨੇ ਮੇਰੇ ਲਈ ਕੀਤੀਆਂ, ਤੇ ਮੈਂ ਉਸ ਖੂਹ ਚੋਂ ਨਿਕਲਿਆ ਜਿਸ ਖੂਹ ਨੂੰ ਨਾ ਕੋਈ ਪੌੜੀ ਸੀ, ਨਾ ਕੋਈ ਹੱਥ ਪਾਉਣ ਨੂੰ ਥਾਂ ਸੀ, ਤੇ ਨਾ ਕੋਈ ਆਂਦਾ ਇਹ ਨਿਕਲੇਗਾ, ਆਂਦੇ ਇਹਦੀਆਂ ਹੱਡੀਆਂ ਹੀ ਨਿਕਲਣਗੀਆਂ। ਮੈਨੂੰ ਇਹਨਾਂ ਦੀਆਂ ਦੁਆਵਾਂ ਨੇ, ਅਰਦਾਸਾਂ ਨੇ ਮੈਨੂੰ ਉਸ ਅੰਨ੍ਹੇ ਖੂਹ ਵਿੱਚੋਂ ਕੱਢ ਕੇ ਤੇ ਅੱਜ ਫੇਰ ਲੋਕਾਂ ਦੀ ਕਚਹਿਰੀ ਵਿੱਚ ਲਿਆਂਦਾ। ਮੈਂ ਇਹਨਾਂ ਲੋਕਾਂ ਦਾ ਧੰਨਵਾਦ ਹੀ ਨਹੀਂ ਕਰ ਸਕਦਾ।
ਐ ਨਹੀਂ ਕਦੀ 8 ਸਾਲਾਂ 'ਚ ਸੋਚਿਆ ਵੀ ਛੱਡ ਪਰੇ ਯਾਰ, ਸਿਆਸਤ ਕਰਨੀ ਨਹੀਂ, ਕੀ ਲੋੜ ਆ ਇਹਨਾਂ ਕੰਮਾਂ 'ਚ ਪੈਣ ਦੀ? ਕਈ ਵਾਰੀ ਬੰਦਾ ਢਹਿ ਵੀ ਜਾਂਦਾ, ਬਹੁਤ ਚੀਜ਼ਾਂ ਆ ਜਾਂਦੀਆਂ ਨੇ ਅੱਗੇ।
ਮੈਂ ਰੱਬ ਤੋਂ ਡਰਨਾ ਵਾਂ, ਮੈਂ ਬੰਦੇ ਕੋਲੋਂ ਨਹੀਂ ਡਰਦਾ। ਰੱਬ ਮੇਰੇ ਨਾਲ ਸੀ, ਮੇਰੀ ਪਿੱਠ ਤੇ ਹੱਥ ਰੱਖਦਾ, ਮੇਰੇ ਮਨ ਤੇ ਕਦੇ ਘਬਰਾਹਟ ਆਈ ਨਹੀਂ ਔਰ ਨਾ ਆਉਣੀ ਹੈ, ਕਿਉਂਕਿ ਮੈਂ ਰੱਬ ਨੂੰ ਬਹੁਤ ਨੇੜੇ ਹੋ ਕੇ ਇਹਨਾਂ 8 ਸਾਲਾਂ 'ਚ ਵੇਖਿਆ। ਮੈਨੂੰ ਬਹੁਤ ਵੱਡੀ ਸ਼ਕਤੀ ਮਿਲੀ ਏ, ਜਿਹੜਾ ਮੈਂ 270 ਦਿਨ ਲਗਾਤਾਰ ਹਰਗੋਬਿੰਦ ਪਾਤਸ਼ਾਹ ਦੇ ਤਖਤ ਤੇ ਜਾ ਕੇ ਅਰਦਾਸ ਕਰਦਾ ਰਿਹਾ ਵਾਂ। ਮੈਨੂੰ ਬਹੁਤ ਵੱਡੀ ਸ਼ਕਤੀ ਮਿਲੀ ਹੈ। ਮੈਨੂੰ ਹੁਣ ਇਹਨਾਂ ਚੀਜ਼ਾਂ ਦੀ ਲੋੜ ਕੋਈ ਨਹੀਂ, ਮੈਂ ਇਹਨਾਂ ਤੋਂ ਉੱਪਰ ਚਲਾ ਗਿਆ ਵਾਂ। ਇਹ ਮੈਂ ਪਾਰਟੀ ਦੀ ਵਫਾਦਾਰੀ ਵਿੱਚ ਕੰਮ ਕਰਨਾ ਵੀ ਮੈਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ। ਇਹਨਾਂ 8 ਸਾਲਾਂ ਵਿੱਚ ਮੇਰੇ ਕੋਲ ਆਮ ਵਾਲੇ ਬੰਦੇ ਵੀ ਆਏ ਨੇ, ਮੇਰੇ ਕੋਲ ਬੀਜੇਪੀ ਵਾਲੇ ਲੀਡਰ ਵੀ ਆਏ ਨੇ, ਮੈਨੂੰ ਚੰਦਰਾ ਸਵਾਮੀ ਨੇ ਵੀ ਅਪਰੋਚ ਕੀਤਾ। ਲੇਕਿਨ ਮੈਂ ਇੱਕੋ ਗੱਲ ਕਹੀ ਸੀ, ਜਦੋਂ ਬੰਦਾ ਮਰਦਾ ਉਹਨੂੰ ਕਹਿੰਦੇ ਸਾਬਕਾ ਮਿਨਿਸਟਰ, ਸਾਬਕਾ ਚੀਫ ਮਿਨਿਸਟਰ, ਸਾਬਕਾ ਜ਼ਿਲ੍ਹਾ ਪ੍ਰਧਾਨ, ਸਾਬਕਾ ਕੋਰ ਕਮੇਟੀ ਮੈਂਬਰ, ਇਹੋ ਹੀ ਕਹਿੰਦੇ ਆ ਨਾ। ਤੇ ਮੈਂ ਕਿਹਾ ਉਹ ਮੈਂ ਹੈ ਹੀ ਹੈ ਵਾਂ, ਇਸ ਕਰਕੇ ਮੈਂ ਕਿਸੇ ਪਾਰਟੀ ਦੇ ਦਰਵਾਜ਼ੇ ਤੇ ਨਹੀਂ ਜਾਣਾ। ਮੇਰੇ ਮਰੇ ਤੇ ਮੇਰੀ ਪਾਰਟੀ ਦੇ ਵਰਕਰ ਆਉਣਗੇ, ਕਹਿਣਗੇ ਯਾਰ ਪਾਰਟੀ ਦਾ ਬੜਾ ਵਫਾਦਾਰ ਸੀਗਾ। ਤੇ ਜੇ ਮੈਂ ਐਸ ਉਮਰ ਵਿੱਚ ਹੋਰ ਕੋਈ ਪਾਰਟੀ ਅਪਣਾ ਲੈਂਦਾ ਵਾਂ, ਤੇ ਮੇਰਾ ਲਾਲਚ ਪੂਰਾ ਹੋਣਾ ਨਹੀਂਗਾ। ਮੇਰੇ ਭੋਗ ਤੇ ਵੀ ਕਿਸੇ ਨੇ ਨਹੀਂ ਆਉਣਾ। ਜਿਹੜੇ ਇਦਾਂ ਪਾਰਟੀਆਂ ਛੱਡਦੇ, ਉਹਨਾਂ ਦੇ ਭੋਗ ਤੇ ਕੋਈ ਵੀ ਨਹੀਂ ਜਾਂਦਾ।
ਤੇ ਜਿਹੜਾ ਹੁਣ ਇਹ ਤਾਂ 8 ਸਾਲਾਂ ਦੇ ਵਿੱਚ ਜਿਹੜਾ ਤੁਸੀਂ ਘਾਟਾ ਮਹਿਸੂਸ ਕੀਤਾ ਜਾਂ ਫਿਰ ਢਹਿੰਦੀ ਕਲਾ ਜਿਹੜੀ ਤੁਸੀਂ ਮਹਿਸੂਸ ਕੀਤੀ, ਇਸ ਵੇਲੇ ਚੜ੍ਹਦੀ ਕਲਾ ਚੋਂ ਤੁਸੀਂ ਹੋ ਗਏ ਹੋ ਬਰਕਰਾਰ ਹੁਣ ਫਿਰ?
ਮੈਂ ਪਹਿਲਾਂ ਵੀ ਕਦੇ ਢਹਿੰਦੀ ਕਲਾ 'ਚ ਗਿਆ ਹੀ ਨਹੀਂਗਾ ਤੇ ਮੈਂ ਸ਼ਹੀਦਾਂ ਦੀ ਸੇਵਾ ਕਰਨਾ ਗੁਰਦਾਸ ਨੰਗਲ, ਉਹਨਾਂ ਮੈਨੂੰ ਕਦੇ ਢਹਿੰਦੀ ਕਲਾ ਵੱਲ ਮੈਨੂੰ ਜਾਣ ਹੀ ਨਹੀਂ ਦਿੱਤਾ, ਜਿੰਦੀ ਜਾਗਦੀ ਸ਼ਕਤੀ ਨੇ।
ਲੋਕ ਬੜਾ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ ਬੜੇ।
ਕੋਈ ਗੱਲ ਹੀ ਨਹੀਂ। ਜਦੋਂ ਕੋਈ ਕਾਫਲਾ ਚੱਲਦਾ ਵਾ, ਕੁੱਤੇ ਰੂੜੀਆਂ ਤੇ ਚੜ੍ਹ ਕੇ ਭੌਂਕਦੇ ਨੇ ਕਾਫਲੇ ਵੱਲ, ਕਾਫਲੇ ਦੇ ਦੰਦ ਹੀ ਥੋੜੀ ਵੱਢਦੇ ਨੇ। ਮੈਨੂੰ ਦੇਸ਼ ਦੀ ਅਦਾਲਤ ਨੇ ਆਜ਼ਾਦ ਕੀਤਾ, ਮੈਨੂੰ ਲੋਕਾਂ ਦੀ ਸ਼ਕਤੀ ਨੇ ਆਜ਼ਾਦ ਕੀਤਾ। ਇਹਨਾਂ ਲੋਕਾਂ ਦੀ ਕੀ ਪਰਵਾਹ ਕਰਨੇ ਆ? ਜਿਹੜੇ ਲੋਕ ਕਮੈਂਟ ਕਰਦੇ ਨੇ, ਨਾ ਕਦੇ ਪਿੰਡ ਦੇ ਮੈਂਬਰ ਪੰਚਾਇਤ ਬਣੇ, ਨਾ ਮੋਹਤਬਰਾਂ 'ਚ ਬੈਠੇ, ਨਾ ਭਲਿਆਂ ਮਾਨਸਾਂ 'ਚ ਬੈਠੇ, ਸਿਰਫ ਘਰਾਂ 'ਚ ਬੈਠੇ ਉਹ ਮੋਬਾਈਲ ਨੂੰ ਹੀ ਘੁਮਾਈ ਜਾਂਦੇ ਨੇ।
ਇਹਨਾਂ ਦੀ ਕੋਈ ਪਰਵਾਹ ਨਹੀਂ?
ਕੋਈ ਪਰਵਾਹ ਨਹੀਂ ਗੀ, ਕੋਈ ਜ਼ਿੰਦਗੀ 'ਚ ਪਰਵਾਹ ਕਰਨੀ ਨਹੀਂ ਚਾਹੀਦੀ। ਰੱਬ ਕੋਲੋਂ ਡਰਨਾ ਚਾਹੀਦਾ ਤੇ ਲੋਕਾਂ ਦੇ ਪੈਰਾਂ ਥੱਲੇ ਹੱਥ ਰੱਖਣੇ ਚਾਹੀਦੇ ਨੇ। ਲੋਕ ਸ਼ਕਤੀ ਜਿਹੜੀ ਏ, ਉਹ ਇਨਕਲਾਬ ਲੈ ਆਉਂਦੀ ਏ, ਕ੍ਰਾਂਤੀ ਲੈ ਆਉਂਦੀ ਏ, ਤਬਦੀਲੀ ਲੈ ਆਉਂਦੀ ਏ, ਉਹ ਨਿਸ਼ਾਨੇ ਤੇ ਪਹੁੰਚਾ ਦਿੰਦੀ ਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਨੇ ਸਰਦਾਰ Sucha Singh Langah. 7 ਤਰੀਕ ਨੂੰ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਧਰਨਾ ਇਹ ਕਰਨ ਜਾ ਰਹੇ ਨੇ। ਉੱਥੋਂ ਇਹ ਵੀ ਗੱਲ ਕਹਿ ਸਕਦੇ ਹਾਂ ਵੀ Sucha Singh Langah ਦੀ ਜਿਹੜੀ ਇਹ 2027 ਦੀ ਪਾਰੀ ਹੈ, ਉਸ ਨੂੰ ਵੀ ਇਹਨਾਂ ਨੇ ਆਗਾਜ਼ ਉਸ ਧਰਨੇ ਤੋਂ ਕਰ ਦੇਣਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.